ਇਹਦੇ ਬਾਰੇ ਕੀ ਕਹਿਣਾ?
ਰੋਸ ਪ੍ਰਦਰਸ਼ਨ ਅਸੀਂ ਟੈਕਸ ਦੇ ਵਿਰੋਧ ਦੇ ਵਿੱਚ ਕਰ ਰਹੇ ਹਾਂ, ਜੋ ਅੱਜ ਰਾਸ਼ਟਰਪਤੀ ਅਮਰੀਕਾ ਵੱਲੋਂ ਲਾਇਆ ਜਾ ਰਿਹਾ ਹੈ ਵੱਖ-ਵੱਖ ਦੇਸ਼ਾਂ ਤੇ ਦੇਸ਼ਾਂ ਨੂੰ ਫੇਲ ਕਰਨ ਦੀ ਨੀਤੀ ਨਾਲ ਤੇ ਸਾਡੇ ਭਾਰਤ ਦੀਆਂ ਮੰਡੀਆਂ ਤੇ ਕਬਜ਼ਾ ਕਰਨ ਦੀ ਨੀਤ ਨਾਲ। ਸਾਡਾ ਵਪਾਰੀ ਛੋਟਾ, ਅਮਰੀ- ਅਮਰੀਕਾ ਦੇ ਕਿਸਾਨ ਵੱਡੇ ਨੇ ਤੇ ਉਹਨਾਂ ਨੂੰ ਸਬਸਿਡੀਆਂ ਵੀ ਜ਼ਿਆਦਾ ਨੇ। ਸਾਡੇ ਭਾਰਤ ਦਾ ਵਪਾਰੀ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕਰ ਅਗਲਾ ਸੰਘਰਸ਼ ਸਮੇਂ-ਸਮੇਂ ਨਾਲ ਹੜਤਾਲਾਂ ਵੀ ਹੋਣਗੀਆਂ ਜੀ, ਤੇ ਵੱਡੀ ਪੱਧਰ ਤੇ ਜੋ ਵੀ ਸ- ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਹੋਏਗੀ, ਉਹਦੇ ਮੁਤਾਬਕ ਚੱਲਿਆ ਜਾਵੇਗਾ।
ਅਗਲਾ ਸੰਘਰਸ਼ ਕੀ ਹੋਏਗਾ? ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਦੀ ਨੈਸ਼ਨਲ ਕੁਆਲਿਟੀ ਕਮੇਟੀ ਵੱਲੋਂ ਸਾਰੇ ਦੇਸ਼ ਦੇ ਵਿੱਚ ਅਮਰੀਕਾ ਤੇ ਮੋਦੀ ਵੱਲੋਂ ਜਿਹੜਾ ਜ਼ਬਰਦਸਤੀ ਅਮਰੀਕਾ ਦੇ ਟਰੰ- ਟਰੰਪ ਵੱਲੋਂ ਸਾਡੇ ਤੇ ਟੈਰਿਫ ਦੇ ਨਾਂ ਥੱਲੇ ਟੈਕਸ ਲਾਇਆ ਜਾ ਰਿਹਾ ਹੈ, ਉਸ ਟੈਕਸ ਦਾ ਵਿਰੋਧ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਜਿਹੜੇ ਕਿਸਾਨ ਆਪਣੀ ਅਨਾਜ ਪੈਦਾ ਕਰਦੇ ਨੇ, ਉਹ ਛੋਟਾ ਕਿਸਾਨ ਹੈ। ਸਰਕਾਰੀ ਅੰਕੜਿਆਂ ਮੁਤਾਬਕ ਢਾਈ ਤੋਂ ਪੰਜ ਏਕੜ ਤੱਕ ਦੇ ਅੱਸੀ ਪਰਸੈਂਟ ਕਿਸਾਨ ਹੈ, ਜਿਨ੍ਹਾਂ ਕੋਲੇ ਖੇਤੀ ਦੇ ਸਾਧਨ ਨਹੀਂ, ਸਰਕਾਰ ਕੋਈ ਸਬਸਿਡੀ ਨਹੀਂ ਦਿੰਦੀ। ਔਰ ਦੂਸਰੇ ਪਾਸੇ ਅਮਰੀਕਾ ਦੇ ਵਿੱਚ ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ, ਦਸ ਹਜ਼ਾਰ ਏਕੜ ਤੱਕ ਦੇ ਕਿਸਾਨ ਹੈ, ਬੜੇ ਛੋਟੇ ਗਿਣਤੀ ਦੇ ਵਿੱਚ। ਇੱਕ ਸੌ ਪੈਂਤੀ ਅਰਬ ਡਾਲਰ ਸਰਕਾਰ ਉਹਨਾਂ ਨੂੰ ਸਬਸਿਡੀ ਦਿੰਦੀ ਹੈ। ਜਿੰਨੀ ਉਹਨਾਂ ਦੀ ਖਰਚ ਆਉਂਦਾ ਹੈ ਪੈਦਾਵਾਰ ਤੇ, ਉਨੇ ਦੀ ਸਬਸਿਡੀ ਦਿੱਤੀ ਜਾਂਦੀ ਹੈ। ਉਸ ਨੂੰ ਬਰਾਬਰ ਵੇਚਣਾ ਚਾਹੁੰਦੇ ਆ ਕਿ ਫ੍ਰੀ ਟ੍ਰੇਡ ਵਪਾਰ ਸੰਸਥ ਕਰ ਦਿਓ, ਆਪਾਂ ਦੁਨੀਆ ਦੇ ਵਿੱਚ ਕੋਈ ਕਿਸੇ ਤੇ ਟੈਕਸ ਨਹੀਂ ਲਾਊਗਾ, ਕੋਈ ਜਿੱਥੇ ਆਪਣਾ ਮਰਜ਼ੀ ਮਾਲ ਵੇਚ ਸਕੇ। ਉਸ ਦਾ ਸਾਡਾ ਹਿੰਦੁਸਤਾਨ ਦਾ ਕਿਸਾਨ ਮੁਕਾਬਲਾ ਨਹੀਂ ਕਰ ਸਕੂਗਾ। ਇਸੇ ਤਰ੍ਹਾਂ ਦੁੱਧ ਦੇ ਉਤਪਾਦਕ ਦੇ ਵਿੱਚ ਸਾਡੇ ਛੋਟੇ ਡੇਅਰੀ ਉਤਪਾਦਕ ਨੇ ਔਰ ਅਮਰੀਕਾ ਦੇ ਵਿੱਚ ਦਸ ਦਸ ਹਜ਼ਾਰ ਮੱਝਾਂ ਦੇ ਜਿਹੜੇ ਉਹਨਾਂ ਦੇ ਫਾਰਮ ਨੇ, ਉਹਨਾਂ ਦੇ ਦੁੱਧ ਤੋਂ ਪੈਦਾ ਹੋਈਆਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਾਂਗੇ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ। ਇਹਦੇ ਨਾਲ ਇਕੱਲਾ ਕਿਸਾਨ ਹੀ ਨਹੀਂ, ਉਦਯੋਗ ਦੇ ਉੱਤੇ ਬੜਾ ਅਸਰ ਪੈਣਾ ਹੈ। ਸਾਡੇ ਲੁਧਿਆਣੇ ਦੇ ਵਿੱਚ ਟੈਕਸਟਾਈਲ ਜਿਹੜਾ ਉਦਯੋਗ ਹੈਗਾ ਹੌਜਰੀ ਦਾ ਔਰ ਸਮਾਲ ਸਕੇਲ ਇੰਡਸਟਰੀ ਆ, ਉਹਦੇ ਵੱਲੋਂ ਦਸ ਹਜ਼ਾਰ ਕਰੋੜ ਰੁਪਏ ਦਾ ਵ- ਮਾਲ ਅਮਰੀਕਾ 'ਚ ਭੇਜਿਆ ਜਾਂਦਾ ਹੈ ਹਰ ਸਾਲ ਦੇ ਵਿੱਚ। ਔਰ ਜਦੋਂ ਸਾਡੇ ਮਾਲ ਦੇ ਉੱਤੇ ਹੁਣ ਪੰਜਾਹ ਪਰਸੈਂਟ ਅਮਰੀਕਾ ਨੇ ਟੈਕਸ ਲਾ ਦਿੱਤਾ, ਉਹ ਹੌਜਰੀ ਦਾ ਮਾਲ ਨਹੀਂ ਜਾਣਾ। ਉੱਥੋਂ ਦੇ ਵਪਾਰੀ ਨੇ ਉਹ ਮਾਲ ਲੈਣਾ ਦੁਨੀਆ ਦੇ ਦੂਜੇ ਦੇਸ਼ਾਂ ਦਾ, ਜਿਹੜਾ ਸਸਤਾ ਵਿਕ।